ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਕਰਦੇ ਹਾਂ ਵੀ ਤੁਸੀਂ ਆਪਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਤੁਹਾਨੂੰ ਛੱਲੀਆਂ ਖਵਾ ਦਈਏ, ਪਰ ਇਹ ਥੋੜੀਆਂ ਸੁੱਕ ਰਹੀਆਂ ਨੇ, ਇਹਨਾਂ ਦਾ ਕੋਈ ਫਾਇਦਾ ਨਹੀਂ ਖਾਣ ਦਾ। ਤੇ ਆਪਾਂ ਤੁਹਾਡੇ ਲਈ, ਜੇ ਤੁਸੀਂ ਸਾਡੇ ਕੋਲੇ ਆਓਗੇ ਤਾਂ ਜ਼ਰੂਰ ਅਸੀਂ ਨਵੀਆਂ ਨਵੀਆਂ ਛੱਲੀਆਂ ਤੋੜ ਕੇ ਲਿਆਵਾਂਗੇ ਤੇ ਤੁਹਾਨੂੰ ਉਦੋਂ ਹੀ ਭੁੰਨ ਕੇ ਤੁਰਤ ਨੂਨ ਲਾ ਕੇ ਨਿੰਬੂ ਲਾ ਕੇ ਖਵਾਵਾਂਗੇ। ਤੇ ਬਸ ਤੁਸੀਂ ਪਹੁੰਚਣਾ ਕਿੱਥੇ ਆ? ਧੌਲੇ।
ਉੱਥੇ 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 ਉੱਥੇ।
ਉਹਦਾ ਉਹਦਾ ਕਲਿੱਪ ਅੱਧਾ ਰਹਿ ਗਿਆ।
ਕਿਹਦਾ ਤੈਨੂੰ ਮੈਂ ਮੇਰੇ ਤੋਂ ਲੈ ਲਈ ਤੂੰ।
ਜੇ ਤੁਹਾਨੂੰ ਮੈਂ ਜੇ ਤੁਹਾਨੂੰ ਮੇਰੇ ਸਮਝ ਨਹੀਂ ਆਈ, ਮੈਂ ਕਾਹਲੀ 'ਚ ਜ਼ਿਆਦਾ ਬੋਲ ਗਈ, ਤੇ ਤੁਸੀਂ ਪ੍ਰੀਤ ਬਾਈ ਨੂੰ ਫੋਨ ਲਾ ਸਕਦੇ ਹੋ ਤੇ ਇਹਦੇ ਤੋਂ ਸਾਰੀ ਗੱਲ ਪੁੱਛ ਸਕਦੇ ਹੋ ਵੀ ਉਹ ਕੀ ਬੋਲ ਗਈ ਤੇ ਕੀ ਨਹੀਂ ਬੋਲੀ।
ਠੀਕ ਹੈ ਜੀ।
ਦੋਨੇ ਬੈਠੇ ਆ।
ਸਾਰੇ ਜਣੇ ਫੋਨਾਂ 'ਚ ਬਿਜ਼ੀ ਨੇ। ਅੱਜ ਜਸ ਬਾਈ ਵੀ ਬਿਜ਼ੀ ਅੱਜ ਫੋਨ ਦੇ ਵਿੱਚ।
ਸਨੈਪ ਆ ਰਿਹਾ ਸੀਗਾ।
ਸਨੈਪ ਆ ਰਹੀ ਸੀ।
ਹਾਂਜੀ।
ਉਹ ਸਾਡਾ ਮੋਟਾ ਬਾਈ ਵੀ, ਮੋਟਾ ਬਾਈ।
ਕਾਪੀਰਾਈਟ ਦਵਾਊ ਤੈਨੂੰ ਮੋਟਾ ਬਾਈ।
ਚੱਕੋ ਜੀ, ਬੰਦ ਕਰ।
ਕਾਪੀਰਾਈਟ ਆ ਗਿਆ ਤਾਂ ਦੇਖ ਲਈ ਹਾਂ।
ਕਾਪੀਰਾਈਟ ਵਾਲੇ ਆਪਣੇ ਆੜੀ ਆ
ਅੱਛਾ।
ਬਹੁਤ ਪੱਕੇ
ਉਹਦੀ ਕਰ ਦਿੰਦੇ ਆ,
ਨਾ।
ਹੈ।
ਉਹਦੀ ਕਰ ਦਿੰਦੇ ਆ।
ਹਾਂ ਹਾਂ, ਉਹਦੀ ਕਰ ਦਿੰਦੇ ਆ, ਬਸ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਬਾਹਲੇ ਪੱਕੇ ਆੜੀ ਆ। ਮਨ ਮਨਦੀਪ ਦਾ ਨਾ ਸਾਡੀ ਦਾ ਚੈਨਲ ਜਿਹੜਾ ਵਧੀਆ ਚੱਲ ਪਿਆ, ਸਾਰੇ ਜਾਣੇ ਨਾ ਸਬਸਕ੍ਰਾਈਬ ਕਰ ਲਓ ਕੁੜੀ ਦਾ ਚੈਨਲ ਸਾਡੀ ਦਾ ਬਹੁਤ ਸੋਹਣਾ ਜਾ ਰਿਹਾ ਤੇ ਵਧੀਆ ਵਧੀਆ ਵੀਡੀਓ ਤੁਹਾਨੂੰ ਪਤਾ ਵੀ ਬਲੌਗ ਦਿਖਾਉਂਦੀ ਆ, ਉਹ ਵੀਡੀਓ ਵੀ ਆਇਆ ਕਰਨਗੀਆਂ।
ਹਮ। ਹਮ।
ਇਧਰ ਮਨਪ੍ਰੀਤ ਦੇ ਲੈ ਚਾਰ ਵਿਚਾਰ ਬਾਲੇ ਸਾਂਝੇ ਕਰੋ ਤੇਰੇ ਨਾਲ ਵਧੀਆ ਵਧੀਆ।
ਹਮ ਇਹਦੇ ਹਾਂ। ਹਾਂਜੀ, ਮਨਪ੍ਰੀਤ ਜੀ, ਦਿਓ ਵਿਚਾਰ ਤੁਸੀਂ।
ਹਾਂਜੀ, ਸਾਡੀ ਭਾਬੀ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਲਾਈਕ ਕਮੈਂਟ ਸ਼ੇਅਰ ਤੁਸੀਂ ਵਲੌਗ ਨੂੰ ਜ਼ਰੂਰ ਕਰਨਾ ਹੈ।
ਹਮ।
ਤੇ ਹੋਰ ਕੀ ਕਰਨਾ ਹੈ? ਬਸ ਆਈ ਡੇਲੀ ਤੋਂ ਡੇਲੀ ਜਿਹੜੇ ਅਸੀਂ ਖੜਮਸਤੀ ਕਰਦੇ ਆ ਵਲੌਗ ਦੀ ਹਨਾ, ਬੈਕਗ੍ਰਾਉਂਡ ਸੀਨ ਹੁੰਦੇ ਆ, ਇਹ ਸਿਰਫ ਤੁਹਾਨੂੰ ਭਾਬੀ ਦਿਖਾ ਸਕਦੀ ਹੈ, ਤਾਂ ਹੀ ਤੁਹਾਨੂੰ ਸਬਸਕ੍ਰਾਈਬ ਕਰਨਾ ਪੈਣਾ ਜੇ ਤੁਸੀਂ ਸਾਡੀ
ਹਮ।
ਸਹੀ ਗੱਲ ਆ, ਸਭ ਤੋਂ ਵੱਧ ਕੈਮਰਾ ਇਹਦਾ ਮਨਦੀਪ ਦਾ ਚੱਲਦਾ ਸਾਰਾ।
ਮਸਤੀ ਹਾਂ
ਇਹਦੇ ਸੀਨ ਵੀ ਆਪਾਂ ਕਦੇ ਚੋਰੀ ਨਹੀਂ ਕੀਤੇ ਵੀ ਚੱਲ ਸਾਨੂੰ ਦੇ ਦੇ ਸੀਨ।
ਹਾਂ
ਸਹੀ ਗੱਲ ਹੈ ਨਾ, ਵੱਧ ਬਲੌਗ ਦੇ ਵਿੱਚ ਸਭ ਤੋਂ ਵੱਧ ਸਾਰੀ ਫਿਲਮ ਦੇ ਸੀਨ ਇਹਦੇ ਕੋਲ ਹੁੰਦੇ ਆ।
ਹਾਂ।
ਪਰ ਅਸੀਂ ਕਹਿੰਦਾ ਚੱਲ ਕੋਈ ਨਹੀਂ, ਕੁੜੀ ਨੂੰ ਪਾ ਲੈਣ, ਸਾਡਾ ਤਾਂ ਚੈਨਲ ਹੁਣ ਚੱਲੀ ਜਾਂਦਾ, ਬਟ ਹੋਰ ਚੈਨਲ ਬਾਹਲੇ ਨੇ ਵੀ ਮਨਦੀਪ ਵਾਲਾ ਚੈਨਲ ਵੱਡਾ ਹੋ ਜਾਏ ਸਾਡੀ ਤਾਂ।
ਹਾਂ।
ਹਮ।
ਤੇ ਮਨਪ੍ਰੀਤ, ਤੂੰ ਕਿੱਥੇ ਜਾਣਾ ਚਾਹੁੰਦੀ ਸੀਗੀ ਅੱਜ ਸੁਬਾਹ?
ਮੈਂ ਤਾਂ ਅੱਜ ਬਾਹਰ ਹੀ ਜਾਣਾ ਚਾਹੁੰਦੀ ਸੀ ਭਾਈ, ਵੀ ਕੈਨੇਡਾ, ਅਮਰੀਕਾ, ਯੂਰਪ, ਕੋਈ ਵੀ ਮੈਨੂੰ ਲੈ ਕੇ ਜਾਣਾ ਚਾਹੁੰਦਾ ਲੈ ਜਾਓ।
ਹਮ।
ਮੁੰਡਾ ਨਹੀਂ, ਕੁੜੀਆਂ।
ਹਾਂ, ਕੁੜੀਆਂ।
ਨਹੀਂ ਅੱਜ ਹੈ ਮਨਪ੍ਰੀਤ, ਤੜਕੇ ਇੱਕ ਮਿੰਟ, ਤੜਕੇ ਤੇਰੇ ਨਾਲ ਕੀ ਹੋ ਜਾਣਾ ਸੀ ਉਹ ਕੰਮ, ਅੱਜ ਕੋਈ ਹੋਰ ਹੀ ਲੈ ਹੋਰ ਹੀ ਲੈ ਗਿਆ।
ਤੜਕੇ ਬਈ।
ਕਿਹੜੀ ਗੱਡੀ 'ਚ ਬੈਠ ਗਈ ਸੀਗੀ?
ਤੇ ਕੁੜੀਏ ਤੜਕੇ ਕੀ ਹੋ ਗਿਆ ਸੀ?
ਹਾਂ, ਖੜ ਜਾ, ਦੱਸਦੀ ਆ ਦੱਸਦੀ ਆ ਦੱਸਦੀ ਆ, ਵੇਟ ਕਰ ਲੋ।
ਹਮ, ਵੇਟ ਹੀ ਆ ਅਸੀਂ।
ਨਹੀਂ ਵੇਟ ਤੇ ਮੈਂ ਤਾਂ ਇੱਧਰ ਹੀ ਕਰ ਗਿਆ ਕੈਮਰਾ।
ਲੈ ਲੈ ਦੱਸਾਂ,
ਨਹੀਂ ਮੈਂ ਜਾਂ ਉਧਰ ਬੇਬੇ ਨਹੀਂ, ਮੈਂ ਤਾਂ ਕੈਮਰਾ ਉੱਠ ਕੇ ਇੱਧਰਲੇ ਪਾਸੇ ਕਰੂੰਗਾ ਇਹਨੂੰ।
ਲੈ।
ਮੇਰੇ ਨਾਲ ਬਈ ਤੜਕੇ ਇਹ ਹੋਇਆ,
ਭੈਣੇ ਮਾੜਾ ਜਿਹਾ ਇਹਨੂੰ ਹੀ ਬੇਬੇ ਦੇ ਮੂੰਹ ਬੰਨੀ ਨੂੰ ਹੋ ਜਾ ਮਾੜਾ ਜਿਹਾ, ਭਰਾ ਬੇਬੇ ਕਵਰ ਹੋ ਜੂ।
ਮੈਂ ਤਾਂ ਇੱਧਰ ਫਿੱਟ ਕਰ ਲੈਣੀ ਹੈ।
ਬਸ ਖੜਦਾ ਖੜਦਾ ਖੜਦਾ।
ਮੇਰੇ ਨਾਲ
ਅੱਛਾ।
ਮਨਪ੍ਰੀਤ, ਤੜਕੇ ਕੀ ਹੋਇਆ ਸੀ ਭੈਣੇ?
ਤੜਕੇ ਬਈ ਮੇਰੇ ਨਾਲ ਇਹ ਹੋਇਆ ਵੀ ਮੈਂ ਬੱਸ ਤੋਂ ਉਤਰੀ ਤੇ ਹਣੀ ਬਾਈ ਮੈਨੂੰ ਲੈਣ ਵਾਸਤੇ ਉੱਥੇ ਪਹਿਲਾਂ ਹੀ ਖੜੇ ਸੀ।
ਹਾਂ
ਉਹਨਾਂ ਦੀ ਸਕੂਟਰੀ ਦਾ ਮੂੰਹ ਵੀ ਇੱਧਰ ਨੂੰ ਸੀ ਤੇ ਕਾਰ ਦਾ ਮੂੰਹ ਵੀ ਇੱਧਰ ਨੂੰ ਸੀ, ਉਹ ਦੋਨੇ ਅੱਗੜ ਪਿੱਛੜ ਖੜੇ ਸੀ, ਠੀਕ ਆ। ਜਿਹੜੀ ਉਹ ਗੱਡੀ ਸੀ ਉਹ ਸੇਮ ਹੀ ਹਣੀ ਬਾਈ ਦੀ ਗੱਡੀ ਨਾਲ ਦੀ ਸੀ ਤੇ ਉਹਦੇ ਵਿੱਚ ਗੈਵੀ ਵਰਗਾ ਹੀ ਫਰੰਟ ਸੀਟ ਤੇ ਮੁੰਡਾ ਬੈਠਾ ਸੀ। ਜਦੋਂ ਅਸੀਂ ਆਉਂਦੀਆਂ ਨਾ, ਗੈਵੀ ਵੀ ਸਾਨੂੰ ਸੀਸੇ ਵਿੱਚ ਦੀ ਆਏ ਜੇ ਪਿੱਠਾ ਮੁੜ ਕੇ ਆਏ ਆਏ ਦੇਖਦਾ ਹੁੰਦਾ ਵੀ ਆਉਂਗਾ ਕਿ ਨਹੀਂ।
ਹੂੰ
ਉਹ ਜਵਾਕ ਵੀ ਐਂ ਵੇਖੀ ਜਾਵੇ। ਮੈਂ ਕਿਹਾ ਵੀ ਕਿਤੇ ਗੈਵੀ ਆ। ਮੈਂ ਉਹਨਾਂ ਦੀ ਪਿਛਲੀ ਗੇ- ਬਾਰੀ ਖੋਲੀ, ਜਦੋਂ ਮੈਂ ਵਿੱਚ ਬੁੜੀਆਂ ਦੇਖੀਆਂ, ਮੈਂ ਕਿਹਾ ਇਹ ਕਿਵੇਂ ਅਣਪਛਾਤੀਆਂ ਬਾਈ ਬੈਠੇ ਆ ਹਨਾ ਵੀ। ਮੈਂ ਕਿਹਾ ਇਹ ਤੋਂ ਕੀ ਕਰਾਉਣਾ ਸ਼ਿੰਦਰਪਾਲ ਮੈਡਮ ਨੇ ਵੀ, ਜਮਾਂ ਹੀ ਬੁੱਢੀ ਜਿਹੀ ਬੁੜੀ ਬੈਠੀ ਉਹਦੇ ਚ ਬੇਬੇ।
ਹਾਂ।
ਮੈਂ ਕਿਹਾ ਵੀ ਇਹ ਤੋਂ ਕੀ ਕਰਾਉਣਾ ਹੋਊਗਾ? ਤੇ ਉਹ ਉਹ ਨਾਲੇ ਤਾਂ ਮੈਨੂੰ ਐਂ ਕਰਕੇ ਜਗ੍ਹਾ ਦੇਈ ਜਾਵੇ, ਨਾਲੇ ਮੇਰੇ ਮੂੰਹ ਵੱਲ ਝਾਕੀ ਜਾਵੇ।
ਸਾਡੀ ਤਾਂ ਹੈ ਨੀ ਇਹ।
ਹਾਂ ਵੀ ਸਾਡੀ ਤਾਂ ਹੈ ਨੀ, ਮੈਂ ਉਹਦੇ ਮੂੰਹ ਵੱਲ ਝਾਕੀ ਜਾਵਾਂ ਵੀ ਇਹ ਸਾਡੇ ਤਾਂ ਹੈ ਨੀ। ਜਦੋਂ ਮੈਂ ਅੱਗੇ ਡਰਾਈਵਰ ਸੀਟ ਤੇ ਜਿਹੜਾ ਭਾਈ ਬੈਠਾ, ਜਦੋਂ ਮੈਂ ਉਹਨੂੰ ਦੇਖਿਆ, ਉਹ ਐ ਫੋਨ ਲਾਈ ਬੈਠਾ ਸੀ ਕੰਨ ਨੂੰ। ਜਦੋਂ ਉਹਨੇ ਐਂ ਜੇ ਲਾਇਆ, ਮੈਨੂੰ ਉਹਦੀ ਸ਼ਕਲ ਜਿਹੀ ਦਿਸੀ ਅੱਧੀ ਕੁ। ਮੈਂ ਪੈਰ ਜਿਹਾ ਪਿੱਛੇ ਕਰਕੇ ਮੈਂ ਕਿਹਾ ਨਹੀਂ ਤੁਸੀਂ ਤਾਂ ਹੋਰ ਹੋ, ਮੈਂ ਕਿਹਾ ਮੈਂ ਤਾਂ ਹੋਰ ਨਾਲ ਜਾਣਾ ਹੈ। ਕਹਿੰਦੀ ਅਸੀਂ ਵੀ ਕਹਿੰਦੀ ਐਂ ਹੀ ਸੋਚਿਆ ਵੀ ਇਹ ਕਿੱਧਰ ਚੜ੍ਹਦੀ ਆਉਂਦੀ ਹੈ। ਮੈਂ ਕਿਹਾ ਸੌਰੀ, ਮੈਨੂੰ ਭੁਲੇਖਾ ਪੈ ਗਿਆ, ਮੈਂ ਕਿਹਾ ਮੁੰਡੇ ਦਾ ਤੁਹਾਡੇ ਦਾ। ਹਣੀ ਬਾਈ ਸਾਹਮਣੇ ਖੜਾ। ਫਿਰ ਮੈਂ ਕਿਹਾ ਓਹੋ ਬਾਈ, ਅੱਜ ਮੇਰੀ ਬੇਇੱਜ਼ਤੀ ਜੀ ਹੋ ਜਾਣੀ ਸੀਗੀ। ਚੱਲ ਉਹਨਾਂ ਨੇ ਤਾਂ ਮੈਨੂੰ ਗਲ ਜੇ ਨਾਲ ਲਾ ਲਿਆ। ਇੱਕ ਉਹਨਾਂ ਦੀ ਬੁੜੀ ਵੀ ਮੇਰੇ ਨਾਲ ਹੀ ਬੱਸ 'ਚ ਉਤਰੀ ਸੀ, ਉਹਦਾ ਉਹਨੂੰ ਬਿਠਾਉਣ ਨੂੰ ਖੜੇ ਸੀਗੇ।
ਇਹ ਤਾਂ ਤੇਰੇ ਫੈਨ ਹੀ ਹੋਣ, ਉਹ ਜਾਣਦੇ ਹੋਣ।
ਫਿਰ ਮੈਂ ਹਣੀ ਬਾਈ ਨੂੰ ਆ ਕੇ ਦੱਸਿਆ, ਹਣੀ ਬਾਈ ਇੰਨਾ ਹੱਸਿਆ।
ਬਾਈ ਉਹ ਤੇ ਲੱਭੀ ਜਾਂਦਾ ਕਾਰ ਵਾਲੇ ਕਾਰ ਲੈ।
ਵੀ ਮਨਪ੍ਰੀਤ ਪਤਾ ਨਹੀਂ ਕਿੱਧਰ ਨੂੰ ਗਈ।
ਕੱਲ ਵਾਲੀ ਹੋਣੀ ਸੀ ਮੇਰੇ ਨਾਲ, ਜਿਵੇਂ ਕੱਲ ਨੂੰ ਪਰਸੋਂ ਵੀ ਮੈਂ ਮੈਂ ਲੈਣ ਗਿਆ, ਅੱਜ ਤਾਂ ਹੈ ਹੀ ਨਹੀਂ ਉੱਥੇ। ਹੋਰ ਬਣੇ ਸਿਆ
ਹੋਰ ਮੈਂ ਤਾਂ ਬਾਹਲੀ ਬੋਲੀ ਆ।
ਵਧੀਆ ਬਾਈ, ਤੁਸੀਂ ਦੱਸੋ?
ਹਾਂ, ਕੈਸੇ ਹੋ?
ਜਮਾਂ ਵਧੀਆ।
ਰਾਹ ਚ ਆਉਂਦੀ ਆਉਂਦੀ ਮੈਂ ਤਿੰਨਾਂ ਚਾਰਾਂ ਕੰਮਾਂ ਤੇ ਲੱਗ ਜਾਂਦੀ ਆ ਦਿਮਾਗ
ਕੱਲ ਕਿੰਨਾ ਹੂੰ
ਤੈਨੂੰ ਬਸ ਬਸ ਤੈਨੂੰ
ਦੇ ਨਾਲ ਹੀ।
ਦਿਮਾਗ ਨਾ।
ਅੱਜ ਰਸਤੇ 'ਚ ਸੱਚ ਜਦੋਂ ਟਰਾਈਡੈਂਟ ਫੈਕਟਰੀ ਆਈ, ਤੂੰ ਕੀ ਸੋਚਿਆ?
ਨਿਕਲਣਾ
ਮੈਂ ਕਿਹਾ ਇਹਦੇ ਚ ਜੌਬ ਪਤਾ ਕਰਾਂ।
ਓਏ ਕੀ ਕਹਿਣ ਡਿਆ?
ਮੈਨੂੰ ਪਤਾ ਹੈ ਤੈਨੂੰ ਕੱਲ੍ਹ ਵਾਲੀ ਗੱਲ ਦਾ ਤੈਨੂੰ ਪਤਾ ਮੈਨੂੰ ਪਤਾ ਪਿਆ
ਸਹੀ ਕਹਿਣ ਡਿਆ ਭਾਊ ਮੈਂ।
ਕਿਉਂ
ਹਾਂ
ਤੇ ਇੱਦਾਂ ਤਾਂ ਮਤਲਬ ਲੈ
ਯਾਰ, ਇਹ ਇਹ ਜਿਹੜਾ ਕੰਮ ਆ ਨਾ, ਇਹ ਸਟ੍ਰੈਸ ਬਾਹਲਾ ਦਾ।
ਤੈਨੂੰ ਕਿਹਾ ਤਾਂ ਸੀ ਚੱਲਦਾ ਤੂੰ ਮੈਨੂੰ ਧਿਆਨ ਦਿੱਤਾ।
ਸਿਰ ਦੁਖਣ ਲੱਗਦਾ ਤੈਨੂੰ? ਉੱਥੇ ਗਰਮੀ ਪਤਾ ਕਿੰਨੀ ਹੈ?
ਬਸ ਕੁਛ ਆਪਣਾ ਕੋਈ ਗੱਲ ਨਹੀਂ ਮਨਪ੍ਰੀਤ, ਤੂੰ ਫਿਕਰ ਨਾ ਕਰ ਮਨਪ੍ਰੀਤ।
ਸਾਲ ਲਾਇਆ ਹੀ ਮੈਂ ਨਾਈਟ ਡਿਊਟੀ 'ਚ, ਜੂਨ ਦੇ
ਚਲੋ ਤੁਸੀਂ ਰੋਟੀ
ਪਹਿਲਾਂ ਸੀਗਾ
ਮਹੀਨੇ ਵੀ ਬਾਰਾਂ ਬਾਰਾਂ ਘੰਟੇ ਵੀ ਸ਼ਿਫਟ ਲਾ ਲਈ ਮੈਂ।
ਰੋਟੀ ਪਾਣੀ ਬਣਾਉਣੀ, ਛੇਤੀ ਬਣਾ ਦੇ, ਫਿਰ ਮੈਂ ਕੰਮ ਦਾ ਪਤਾ ਕਰਨ ਜਾਣਾ।
ਦੇ ਲੈ ਹੁਣ ਅੱਜ ਸਾਰਿਆਂ ਨੂੰ ਪਤਾ।
ਤੁਹਾਨੂੰ ਆਏ ਮੈਂ ਸੋਚ ਹੀ ਦੇਖ ਕੇ ਲੱਗਦੀ ਵੀ ਇਹ ਤਾਂ ਉਹੀ ਜਿਹੀ ਆ, ਪਰ ਮੈਂ ਕੰਮ ਬਹੁਤ ਤਗੜੇ ਤਗੜੇ ਕੀਤੇ ਹੋਏ ਨੇ।
ਹਾਂ
ਮੰਨ ਲੈ ਗਰਮੀ ਗੁਰਮੀ ਵਾਲੇ ਵੀ ਝੱਲ ਲੈਣੀ ਆ ਮੈਂ ਗਰਮੀ।
ਅੱਛਾ,
ਨਾਲੇ ਪੇਮੈਂਟ ਸਾਰੀ ਉੱਥੇ ਸੱਤ ਹਜ਼ਾਰ ਹੁੰਦੀ ਸੀ ਉਦੋਂ। ਸੱਤ ਹਜ਼ਾਰ ਚੋਂ ਦੋ ਸੌ ਮੇਰੇ ਕੋਲੇ ਰਹਿੰਦਾ ਸੀ, ਬਾਕੀ ਸਾਰੇ ਘਰੇ।
ਦੇਖੀ ਲੈ, ਹੁਣ ਤੂੰ ਸੱਤ ਹਜ਼ਾਰ ਤੇ ਰਹਿ ਜਾਏਗੀ।
ਇਹ ਇਹ ਬਈ ਵਲੌਗ ਵਾਲੇ ਤੁਸੀਂ ਵੀ ਮੇਰਾ ਸਾਥ ਦੇਣਾ, ਕਮੈਂਟਾਂ 'ਚ ਦੱਸਣਾ ਵੀ ਮੈਂ ਚੰਗੀ ਗੱਲ ਕਹੀ ਹੈ ਕਿ ਮਾੜੀ ਕਹੀ ਆ।
ਨਹੀਂ ਆਏ ਨਹੀਂ, ਮੈਂ ਮਾੜੀ ਨਹੀਂ ਕਹਿ ਰਿਹਾ।
ਕਹਿੰਦੇ ਇਹ ਨਾ ਬੰਦੇ ਦੇ ਹੱਥ 'ਚ ਜੇ ਤਾਂ ਸੱਤ ਹਜ਼ਾਰ ਆ ਰਿਹਾ ਤਾਂ ਉਹਨੂੰ ਸੱਤ 'ਚ ਵੀ ਸਬਰ ਕਰਨਾ ਆ ਜਾਊਗਾ, ਜਦੋਂ ਉਹਨੂੰ ਪਤਾ ਵੀ ਮੇਰੇ ਕੋਲੇ ਆਉਣਾ ਹੀ ਸੱਤ ਆ। ਤੇ ਜੇ ਅੱਜ ਮੇਰੇ ਕੋਲੇ ਵੀਹ ਤੀਹ ਜਿੰਨਾ ਵੀ ਆ ਰਿਹਾ ਤਾਂ ਮੇਰੀ ਤਮਾ ਉਨੀ ਜ਼ਿਆਦਾ ਵੱਧ ਗਈ ਵੀ ਮੇਰੇ ਕੋਲ ਤਾਂ ਵੱਧ ਪੈਸੇ ਆ ਰਹੇ, ਮੈਂ ਉਹਨੇ ਆਪਦੇ ਖਰਚੇ ਵਧਾ ਲਏ।
ਹੂੰ
ਜੇ ਮੇਰੇ ਕੋਲੇ ਘੱਟ ਆਮਦਨ ਆਊਗੀ ਤਾਂ ਮੈਂ ਆਪਦੇ ਖਰਚੇ ਵੀ ਉਨੇ ਕੁ ਮੇਨਟੇਨ ਕਰਕੇ ਰੱਖੂੰਗੀ ਵੀ ਮੇਰੇ ਕੋਲ ਇੰਨੇ ਕੀ ਆਉਣੇ ਆ, ਮੈਂ ਇੰਨੇ ਕੀ ਲਾਉਣੇ ਆ।
ਇਹ ਗੱਲ ਹੁੰਦੀ ਆ।
ਵਧਾ ਲੈਂਦਾ।
ਆਪਦੀ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ, ਸਹੀ ਗੱਲ ਹੈ।
ਹੂੰ
ਆਪਾਂ ਸੱਚੀ ਗੱਲ ਹੈ ਵੀ ਖਰਚੇ ਵਧਾ ਲੈਂਦੇ ਆ, ਹਨਾ।
ਹਾਂ, ਜਦੋਂ ਆਪਣੇ ਕੋਲ ਖੁੱਲਾ ਪੈਸਾ ਆਉਣ ਲੱਗਦਾ, ਆਪਾਂ ਨੂੰ ਇਹ ਹੁੰਦਾ ਵੀ ਆ ਹੀ ਜਾਣੇ ਆ।
ਹੂੰ
ਹੁਣ ਮੰਨ ਲਿਆ ਅੱਜ ਦੀ ਪੇਮੈਂਟ ਆ, ਮੈਂ ਕਹਾਂ ਵੀ ਅੱਜ ਲਾ ਦੂੰ, ਕੱਲ ਨੂੰ ਤਾਂ ਆ ਹੀ ਜਾਣੇ ਆ, ਕੱਲ ਨੂੰ ਵੀ ਸ਼ੂਟ ਹੈਗਾ ਹੀ ਆ।
ਹੂੰ
ਪਰ ਉਹ ਗੱਲ ਗਲਤ ਆ, ਤਮਾ ਵੱਧ ਗਈ ਬੰਦੇ ਦੀ।
ਚਲੋ ਅੱਜ ਆਪਾਂ ਇਹਨੂੰ ਪੇਮੈਂਟ ਨਹੀਂ ਦਿੰਦੇ, ਫਿਰ ਇਹ ਕੱਲ ਦੇ ਆ ਪੈਸੇ ਜੋੜ ਕੇ ਰੱਖੋ।
ਕੱਲ ਦੀ ਤਮਾ ਨਹੀਂ ਵਧੂ।
ਆ ਆਪਾਂ ਇਹਦੇ ਤਾਂ ਉਡਾ ਹੀ ਦੇਣੇ ਆ, ਆਪਾਂ ਕਾਹਨੂੰ ਪੈਸੇ ਖਰਾਬ ਕਰਨੇ ਆ।
ਹਾਂ, ਤਵਾ ਨੀ ਵੱਜਦੀ।
ਮੈਂ ਤਾਂ ਐਗਜ਼ਾਮਪਲ ਦਿੱਤੀ, ਮੈਂ ਇਹ ਥੋੜੀ ਕਿ ਮੈਂ ਡਾਊਂਗੀ।
ਆ ਦੇ ਮੁੱਕਰ ਗਈ ਮੇਰੇ ਨਾਲ ਨਾਲ। ਠੀਕ ਆ ਸਰ, ਤੂੰ ਵੀ ਬਸ ਇਹ ਐਗਜ਼ਾਮਪਲ ਸੈੱਟ ਕਰਨੀ ਆ, ਠੀਕ ਆ?
ਠੀਕ ਹੈ, ਠੀਕ ਹੈ ਜੀ।
ਠੀਕ ਆ, ਮੈਂ ਤਾਂ ਕਰਦਾ ਹੀ ਰਹਿੰਦਾ ਐਗਜ਼ਾਮਪਲ ਸੈੱਟ, ਇਹ ਮਤਲਬ ਕਹਿਣ ਦਾ ਭਾਵ।
ਇਹਨੇ ਤਾਂ ਸਾਰੀਆਂ ਪੇਮੈਂਟਾਂ ਢਿੱਡ ਥਾਣੀ ਦੀ ਕੱਢ ਲਈਆਂ, ਤਾਂ ਹੀ ਇਹਦਾ ਢਿੱਡ ਫੁੱਲ ਰਿਹਾ ਸਾਰਾ।
ਹੂੰ ਮੇਰੇ ਢੱਡ ਤੇ ਪਤਾ ਨਹੀਂ ਕਾਹਤੋਂ ਲਾ ਦੇਣਾ, ਰੱਬਾ ਕੱਢ ਦੇ ਹਵਾ, ਇਹਦੀ ਨਜ਼ਰ ਹੀ ਲਾ ਦੇ ਕਿਸੇ ਦਿਨ ਮੈਨੂੰ।
ਮੇਰੀ ਨਜ਼ਰ ਨਹੀਂ ਲੱਗਦੀ।
ਤਾਂ ਹੀ ਤਾਂ ਕਹਿਣਾ।
ਲੈ ਬਈ ਆ ਜਾ, ਸੀਨ ਲਾ ਲਓ ਪਲੀਜ਼।
ਚਲੋ ਜੀ ਸੀਨ ਲਾਈਏ।
ਹਾਂ, ਕੋਈ ਨਾ,
ਕਰਦਾ ਮਾਂ ਨਾਲ ਗੱਲ, ਜੇ ਹੁਣ ਰੋਈ ਤਾਂ ਦੇਖੀ ਫਿਰ।
ਨਹੀਂ ਰੋਂਦੀ।
ਹਾਂ
ਕਾਸ਼ ਮੰਮੀ ਤੇ ਜੱਸ ਨਾ ਦੋਨੋਂ।
ਹੂੰ ਚੱਲ ਚਲੋ ਖੜ ਜਾ, ਮੈਂ ਤੈਨੂੰ ਰਿੰਗ ਲਾਉਂਗੀ ਤੇ ਚਾਦਰ ਹੀ ਠੀਕ ਕਰੀ ਜਾਂਦੇ ਆ।
ਜੱਸ,
ਇੱਧਰ ਤੋਂ ਲਾਈ।
ਫਿਰ ਚਾਦਰ ਤਾਂ ਹੀ ਲੋਟ ਕਰੂੰਗੀ।
ਹਾਂ, ਇੱਧਰ ਮੂਹਰੇ ਆ ਕੇ ਚੱਕ।
ਮਨਪ੍ਰੀਤ ਇਧਰੋਂ ਇਧਰੋਂ ਕਰ ਲਾ ਬਾਈ, ਉਧਰੋਂ ਤੇਰਾ ਚਿਹਰੇ ਤੇ ਨਾ ਫਿਰ ਉਹ ਆਉਂਦੀ ਹੈ।
ਪੁੱਠੇ ਪਾਸੇ ਤੋਂ।
ਹਾਂ, ਇੱਥੋਂ ਕਰ ਲਾ।
ਇੱਕ ਇਹਨਾਂ ਦੇ ਗੱਦੇ ਮਾੜੇ ਮੋਟੇ ਬੰਦਾ ਤਾਂ ਚੱਕ ਨਹੀਂ ਸਕਦਾ।
ਤਾਂ ਲਾਈਏ
ਹੂੰ
ਰੋਲ ਕੈਮਰਾ ਐਕਸ਼ਨ।
ਇਹ ਇਹ ਆਪਦੀ ਸੱਸ ਨੂੰ ਐ ਜਦੋਂ ਤੀਆਂ ਆਇਆ ਕਰਨਗੀਆਂ ਨਾ, ਆਪਦੇ ਵਿਆਹ ਤੋਂ ਬਾਅਦ ਤੀਆਂ ਚ ਐ ਤਿਆਰ ਕਰਕੇ ਨਾਲ ਲੈ ਕੇ ਜਾਇਆ ਕਰੂ ਹੈ। ਉੱਥੇ ਉੱਥੇ ਫਿਰ ਸੱਸ ਤੇ ਪਾ ਲਿਆ ਕਰੂ ਫਿਲਮ।
ਓਏ
ਲੈ ਚੱਕ ਲਾ, ਕਾਮਲੀ ਬਣਾਤਾ ਮੈਨੂੰ।
ਆ ਕੀ ਬਣਾ ਬੜੇ ਉਹ ਨੀ ਜਿਹੜੇ ਉਧਰਲੇ ਕੇੜੀਆਂ ਵਾਲੇ ਹੁੰਦੇ ਆ, ਉਹ ਮੂੰਹ ਐ ਲੱਗਣ ਲੱਗਦਾ ਤੈਨੂੰ ਮਾੜਾ ਜਿਹਾ।
ਆਹ ਦੇਖੋ।
ਦੇਖ ਲੈ,
ਹਾਏ ਮੈਂ ਖੜ ਜਾਓ, ਮੱਥੇ ਤੇ ਵੀ ਲੱਗ ਸਕਦੇ ਆ।
ਚੱਕ ਲਾ
ਲੈ, ਹਾਏ ਨੀ।
ਲੈ,
ਆ ਦੇਖੋ,
ਚੱਕ ਲੈ।
ਇਹ ਤਾਂ ਗੋਰੀਆਂ ਜਿਹੀ ਵਾਂਗੂ ਕਰਦੇ।
ਬੋਲ, ਕਿਹੜੀਆਂ ਤੀਆਂ ਚ ਚੱਲੀਏ ਹੁਣ ਹੈ? ਬਈ ਸੀ ਨਾ ਹਨਾ ਮੈਂ।
ਹਾਏ, ਪੱਖਾ ਲਾ ਦੋ ਇਸ।
ਹਾਂ, ਚਲਾਇਓ ਫੈਨ ਜੇ।